ਸ਼੍ਰੋਮਣੀ akalidal badal ਲਈ ਕੱਲ੍ਹ ਦੀ ਬੜੀ ਮਾੜੀ ਖਬਰ ਆ ਰਹੀ ਹੈ ਕਿ ਡਿੰਪੀ ਢਿੱਲੋਂ ਦਾ ਪਾਰਟੀ ਛੱਡਣਾ, akalidal ਛੱਡਣਾ ਸਹੀ ਹੈ ਕਿ ਗਲਤ ਹੈ? ਇਹਦੇ ਬਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਕੀ ਕਹਿਣਾ, ਆਜੋ ਆਪਾਂ ਅੱਜ ਕਰਦੇ ਹਾਂ ਗੱਲਬਾਤ। ਤੁਸੀਂ ਵੀ ਆਪਦੀ ਰਾਏ ਦੇਣੀ ਹੈ ਥੱਲੇ ਕਮੈਂਟ ਵਿੱਚ, ਜਮਾਂ ਸਹੀ, ਐਂ ਨਹੀਂ ਸੋਚਣਾ ਵੀ ਅਸੀਂ ਪਾਰਟੀ ਦੇ ਬੰਦੇ ਆ, ਵਰਕਰ ਆ, ਵੀ ਪੂਰੇ ਚਮਚੇ ਬਣ ਕੇ ਨਹੀਂ, ਜੈਨੂਅਨ ਗੱਲ ਹੈ ਜਿਹੜੀ ਉਹ ਦੱਸਣੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਅੱਜ ਆਪਾਂ ਬਹੁਤ ਜ਼ਰੂਰੀ ਗੱਲ ਕਰਨੀ ਹੈ akalidal ਬਾਰੇ, akalidal party ਬਾਰੇ, ਵਰਕਰਾਂ ਬਾਰੇ, ਉਮੀਦਵਾਰ ਬਾਰੇ। ਤੁਹਾਨੂੰ ਪਤਾ ਹੀ ਹੈ ਵੀ ਹੁਣ election ਆ ਗਿਆ ਨੇੜੇ, ਗਿੱਦੜਬਾਹੇ ਵਾਲਾ ਬਾਈ election, ਅਤੇ ਉਹ ਸੀਟ ਤੋਂ ਜਿਵੇਂ ਆਪਾਂ ਸੁਣਦੇ ਆ ਰਹੇ ਹਾਂ ਵੀ ਡਿੰਪੀ ਢਿੱਲੋਂ ਆਏ ਗੇੜੇ ਖੜ੍ਹੇ ਹੁੰਦੇ ਆ। ਪਿਛਲੇ ਗੇੜੇ ਵੀ ਖੜ੍ਹੇ ਹੋਏ ਸੀ, ਰਾਜਾ ਵੜਿੰਗ ਸੀ ਉਲਟ, ਅਤੇ ਕੁਛ ਕੁ ਵੋਟਾਂ 'ਤੇ ਮਤਲਬ ਉਹ ਰਹਿ ਗਏ ਸੀ, ਹਾਰ ਗਏ ਸੀਗੇ ਜਮਾਂ ਥੋੜ੍ਹੀਆਂ ਜਿਹੀਆਂ ਵੋਟਾਂ 'ਤੇ। ਅਤੇ ਐਤਕੀ ਉਮੀਦ ਸੀਗੀ ਵੀ ਜਿੱਤਣਗੇ ਜ਼ਰੂਰ। ਅਤੇ ਬਾਕੀ ਜਦੋਂ ਫਿਰ election ਨੇੜੇ ਹੋਣ, ਉਦੋਂ ਤੁਹਾਨੂੰ ਪਤਾ ਹੀ ਵੀ ਹਿੱਲ ਜੁਲ ਹੁੰਦੀ ਹੁੰਦੀ ਹੈ, ਮਾੜੀ ਮੋਟੀ ਹਲਚਲ ਹੁੰਦੀ ਹੈ। ਅਤੇ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਹੈ, ਤੁਸੀਂ ਸਾਰਿਆਂ ਨੇ ਸੁਣੀ ਲਈ ਹੋਣੀ ਹੈ ਵੀ ਡਿੰਪੀ ਢਿੱਲੋਂ ਨੇ akalidal ਤੋਂ ਅਸਤੀਫਾ ਦੇ ਤਾ। ਅਤੇ ਵੈਸੇ ਜਦੋਂ ਇਹ ਖਬਰ ਆਈ ਹੈ, ਮੈਨੂੰ ਤਾਂ ਬੜਾ ਮਤਲਬ ਹੋਰ ਹੀ ਫੀਲ ਹੋਇਆ, ਮਾੜਾ ਫੀਲ ਹੋਇਆ ਵੀ ਇਹ ਕੀ ਹੋ ਰਿਹਾ। ਗੱਲ ਪਤਾ ਕੀ ਹੈ, ਮੈਂ ਪਹਿਲਾਂ video ਦੱਸਿਆ ਵੀ ਰਾਹ ਪਏ ਜਾਂਦੀਆਂ ਅਤੇ ਵਾਹ ਪਏ ਜਾਂਦੀਆਂ। ਡਿੰਪੀ ਢਿੱਲੋਂ ਨੂੰ ਮੈਂ ਪਰਸਨਲੀ ਮਿਲਿਆ ਮੈਂ, ਡਿੰਪੀ ਢਿੱਲੋਂ ਹੋਏ, ਬਾਈ ਸਣੀ ਢਿੱਲੋਂ ਹੋਏ, ਦਿਲ ਦੇ ਬੜੇ ਚੰਗੇ ਬੰਦੇ ਆ। ਜਿਹੜੇ ਜਿਹੜੇ ਵੀ ਉਹਨਾਂ ਨੂੰ ਮਿਲੇ ਆ, ਉਹ ਇਹੀ ਗੱਲ ਹੀ ਆਖਣਗੇ। ਅਤੇ ਦਿਲ ਦੇ ਚੰਗੇ ਆ, ਊਂ ਵੀ ਚੰਗੇ ਆ, ਅਤੇ ਬਾਕੀ ਮਾੜੇ ਟਾਈਮ ਦੇ ਵਿੱਚ ਉਹ ਪਾਰਟੀ ਦੇ ਨਾਲ ਖੜ੍ਹੇ ਆ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਹੁਣ ਉਹਨਾਂ ਨੂੰ ਜਿਹੜੀ ticket ਹੈ ਉਹ ਅਨਾਊਂਸ ਨਹੀਂ ਹੋਈ, ਜਿਹਦੇ ਕਰਕੇ ਉਹਨਾਂ ਨੇ ਫਿਰ ਇਹ ਕੱਲ੍ਹ ਲਾਈਵ ਹੋ ਕੇ ਬਿਆਨ ਵੀ ਦਿੱਤਾ, ਅਤੇ ਅੱਜ ਉਹਨਾਂ ਦੇ ਘਰੇ ਇਕੱਠ ਵੀ ਸੀਗਾ। ਪਰ ਹਜੇ ਇਹ ਕਲੀਅਰ ਨਹੀਂ ਹੋਇਆ ਵੀ ਕਿਹੜੀ ਪਾਰਟੀ ਜਾਣਗੇ ਉਹ, ਹੋ ਸਕਦਾ akalidal 'ਚ ਹੀ ਰਹਿ ਜਾਣ। ਵੀ ਹੁਣ akalidal ਦੇ ਜਿਹੜੇ ਆਪਣੇ ਹੈਗੇ ਸਲਾਹਕਾਰ, ਉਹ ਰਾਇ ਰੂ ਕਰਨਗੇ, ਫਿਰ ਪਤਾ ਲੱਗੂਗਾ ਸਹੀ ਕਹਾਣੀ ਦਾ, ਜਾਂ ਬਾਈ ਡਿੰਪੀ ਦੇ ਵੀ ਜਿਹੜੇ ਹੈਗੇ ਸਲਾਹਕਾਰ ਜਾਂ ਬਾਈ ਡਿੰਪੀ ਵਰਗੇ ਦੱਸਣਗੇ ਵੀ ਕੀ ਅਗਾਂਹ ਉਹਨਾਂ ਦੀ ਹੈਗੀ ਰਣਨੀਤੀ। ਦੋਸਤੋ, ਗੱਲ ਐਂ ਆ ਵੀ akalidal ਤੁਹਾਨੂੰ ਪਤਾ ਹੀ ਹੁਣ ਕਿਹੜੇ ਹਾਲਾਤਾਂ 'ਚ ਲੰਘ ਰਹੀ ਹੈ, ਅਤੇ ਜਿਹੜੇ ਬੰਦੇ ਮਤਲਬ ਪਾਰਟੀ ਨਾਲ ਮਾੜੇ ਟਾਈਮ 'ਚ ਖੜ੍ਹਦੇ ਆ, ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਭਾਵੇਂ ਉਹ ਕੋਈ ਬੰਦੇ ਹੋਣ। ਅਤੇ ਬਾਈ ਡਿੰਪੀ ਵੀ ਉਹਨਾਂ 'ਚ ਇੱਕ ਹੈ। ਬਾਈ ਡਿੰਪੀ ਨੇ ਨਾ ਗਿੱਦੜਬਾਹਾ ਸੀਟ 'ਤੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ। ਤੁਸੀਂ ਐਂ ਵੇਖ ਲਓ ਵੀ ਜਦੋਂ akalidal ਦੀ ਸਰਕਾਰ ਹੁੰਦੀ ਸੀ, ਕਿੰਨਾ ਟਾਈਮ ਹੋ ਗਿਆ akalidal ਦੀ ਸਰਕਾਰ ਗਈ ਨੂੰ, ਉਦੋਂ ਤੋਂ ਹੁਣ ਤੱਕ ਮਿਹਨਤ ਕਰਦੇ ਆ ਰਹੇ ਆ। ਪਿਛਲੇ ਗੇੜੇ ਤਾਂ ਜਮਾਂ ਹੀ ਬਸ ਥੋੜ੍ਹੀਆਂ ਹੀ ਵੋਟਾਂ ਦੀ ਕਸਰ ਰਹਿ ਗਈ, ਨਹੀਂ ਜਿੱਤੇ ਜਾਂਦੇ, ਪਰ ਐਤਕੀ ਉਹਨਾਂ ਦੇ ਚਾਂਸ ਪੂਰੇ ਆ।
ਤੇ ਜਿਹੜੀ ਡਿੰਪੀ ਢਿੱਲੋਂ ਨੇ ਲਾਈਵ ਹੋ ਕੇ ਦੱਸਿਆ ਜੀ, ਉਹਨਾਂ ਦਾ ਇਹ ਕਹਿਣਾ ਵੀ ਮੈਨੂੰ ਮਤਲਬ ticket ਅਨਾਉਂਸ ਨਹੀਂ ਕੀਤੀ ਗਈ ਸੀ akalidal ਕਣੀਓ। ਤੇ ਮੈਂ ਪ੍ਰਧਾਨ ਜੀ ਨੂੰ ਪੁੱਛਿਆ ਸੀਗਾ, ਸੁਖਬੀਰ ਸਿੰਘ ਬਾਦਲ ਜੀ ਨੂੰ, ਵੀ ਜਾਂ ਤਾਂ ਤੁਸੀਂ ਅਨਾਉਂਸ ਕਰ ਦਿਓ, ਤੇ ਕਿਉਂਕਿ ਐਂ ਬੀਬਾ Harsimratkaurbadal ਜੀ ਪਹਿਲਾਂ ਕਹਿ ਗਏ ਸੀਗੇ ਕਿਸੇ ਸੰਗ ਦਰਸ਼ਨ ਦੇ ਵਿੱਚ ਵੀ ਗਿੱਦੜਬਾਹਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪ ਖੜ੍ਹੇ ਹੋਣਗੇ। ਤੇ ਬਾਈ ਡਿੰਪੀ ਦਾ ਕਹਿਣਾ ਵੀ ਮੈਂ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਗੱਲ ਆਖੀ ਸੀ ਵੀ ਜੇ ਤੁਸੀਂ ਵੀ ਖੜ੍ਹਾ ਹੋਣਾ ਤਾਂ ਆਪਦਾ ਅਨਾਉਂਸ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਵੀ ਅਸੀਂ ਪੂਰਾ ਜ਼ੋਰ ਲਾ ਦਾਂਗੇ, ਬੇਫਿਕਰ ਹੋਇਓ ਤੁਸੀਂ। ਵੀ ਜੇ ਤੁਸੀਂ ਨਹੀਂ ਖੜ੍ਹੇ ਹੋਣਾ ਤਾਂ ਮਤਲਬ ਮੈਂ ਖੜ੍ਹਾ ਹੋ ਜਾਂਦਾ, ਵੀ ਚੱਲ ਜੇ ਤੁਸੀਂ ਵੀ ਹੋਣਾ ਜਾਂ ਮੈਂ ਵੀ ਹੋਣਾ, ਤੁਸੀਂ ਅਨਾਉਂਸ ਕਰ ਦਿਓ ਜਿਹਨੇ ਵੀ ਹੋਣਾ। ਤੇ ਵਿੱਚੇ ਗੱਲ ਇਹ ਆ ਰਹੀ ਹੈ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਵੀ ਉਹਨਾਂ ਨੂੰ ticket ਦੇ ਰਹੇ ਆ, ਤੇ ਜਿਹਦੇ ਕਰਕੇ ਮਤਲਬ ਫਿਰ ਡਿੰਪੀ ਢਿੱਲੋਂ ਵੀ ਇਸ ਅਹੁਦੇ ਤੋਂ ਅਸਤੀਫਾ ਦੇ ਰਹੇ ਆ, ਮਤਲਬ akalidal ਤੋਂ। ਫਿਰ ਉਹਨਾਂ ਦਾ ਕਹਿਣਾ ਵੀ ਮੈਂ ਇੱਥੇ ਪਾਰਟੀ ਲਈ ਵੀ ਖੜ੍ਹਾ, ਕਿੰਨੇ election ਲੜੇ ਆ, ਵੀ ਜੇ ਸੁਖਬੀਰ ਜੀ ਖੜ੍ਹੇ ਹੋਣਗੇ ਤਾਂ welcome, ਜੇ ਕੋਈ ਹੋਰ ਕਿਸੇ ਨੂੰ ਖੜ੍ਹਾ ਕਰਦੇ ਆ ਤਾਂ ਮਤਲਬ ਫਿਰ ਉਹਦੇ ਨਾਲ ਚੰਗਾ ਵੀ ਮੈਂ ਆਪ ਖੜ੍ਹਾ ਹੋਵਾਂ। ਤੇ ਵੈਸੇ ਉਹਨਾਂ ਦੀ ਗੱਲ ਜਾਇਜ਼ ਆ, ਮੈਨੂੰ ਤਾਂ ਜਾਇਜ਼ ਲੱਗੀ। ਤੇ ਬਾਕੀ ਜਿਹੜੇ ਆਪਣੇ ਸੀਨੀਅਰ ਬੰਦੇ ਉਹ ਜ਼ਿਆਦਾ ਉਹਨਾਂ ਨੂੰ ਪਤਾ ਹੋਊਗਾ ਵੀ ਪਿਛਲੀ ਕਹਾਣੀ ਕੀ ਹੈ। ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਇਹ ਸਾਰੀਆਂ ਸੁਣ ਕੇ ਤੇ ਦੇਖ ਕੇ ਦੱਸ ਰਿਹਾ, ਜਿੱਥੋਂ ਜਿੱਥੋਂ ਇਹਨਾਂ ਦੇ ਜਿਹੜੇ ਅਕਾਊਂਟ ਹੈ ਜਾਂ ਜਿੱਥੋਂ ਮੈਨੂੰ ਗੱਲ ਸੁਣਨ ਨੂੰ ਮਿਲਦੀ ਹੈ। ਤੇ ਜੇ ਮਾੜੀ ਮੋਟੀ ਗੱਲ ਹੁੰਦੀ ਹੈ ਫੇਰ ਹੀ ਬਾਹਰ ਆਉਂਦੀ ਹੈ। ਤੇ ਪਰ ਐਂ ਆ ਵੀ ਜਿਹੜਾ akalidal ਦੇ ਸਲਾਹਕਾਰ ਹੈ ਉਹਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਪਾਰਟੀ 'ਤੇ ਪਹਿਲੇ ਮਾੜਾ ਸਮਾਂ, ਤੁਸੀਂ ਬੰਦਿਆਂ ਨੂੰ ਮਨਾਓ, ਰੁੱਸਣ ਨਾ ਦਿਓ, ਕਿਉਂਕਿ ਪੁਰਾਣੇ ਬੰਦੇ ਆ, ਖੜ੍ਹਨ ਵਾਲੇ ਬੰਦੇ ਆ। ਬਾਈ ਡਿੰਪੀ ਨੇ ਤਾਂ ਮਤਲਬ ਯਾਰ ਵੀ ਬਹੁਤ ਔਖਾ ਟਾਈਮ ਕੱਢਿਆ, ਬਹੁਤ ਸਾਲ ਬੰਦੇ ਨੇ ਸੇਵਾ ਕਰੀ ਹੈ। ਤੇ ਬਾਈ ਡਿੰਪੀ ਢਿੱਲੋਂ ਉਹ ਇਨਸਾਨ ਹੈ ਜਿਹਨੂੰ ਨਹੀਂ ਪਤਾ ਉਹਨੂੰ ਦੱਸ ਦਈਏ, ਜਿਨ੍ਹਾਂ ਦੀ ਨਿਊ ਦੀ ਟਰਾਂਸਪੋਰਟ ਵੀ ਹੈ, ਤੇ ਤੁਹਾਨੂੰ ਵੀ ਪਤਾ। ਤੇ ਬਾਕੀ ਤੁਸੀਂ ਉਹਨਾਂ ਬਾਰੇ ਪਤਾ ਕਰਨਾ ਤਾਂ ਗਿੱਦੜ ਵਿੱਚ ਕਿਸੇ ਵੀ ਬੰਦੇ ਨੂੰ ਫੋਨ ਲਾ ਕੇ ਪੁੱਛ ਸਕਦੇ ਹੋ ਵੀ ਕਿਹੋ ਜਿਹੇ ਬੰਦੇ ਆ, ਬਹੁਤ ਨਰਮ ਤੇ ਵਧੀਆ। ਤੇ ਬਾਈ ਸਣੀ ਹੈ, ਬਾਈ ਸਣੀ ਦਿਲ ਦੇ ਬੜੇ ਚੰਗੇ ਬੰਦੇ ਆ। ਊਂ ਫਿਰ ਐਂ ਤੁਹਾਨੂੰ ਪਤਾ ਹੀ ਹੈ ਵੀ ਜੱਟਾਂ ਦਾ ਮਾੜਾ ਮੋਟਾ ਖੂਨ ਗਰਮ ਹੁੰਦਾ ਹੀ ਹੈ। ਉਹ ਕਈ ਵਾਰੀ ਫਿਰ ਜਦੋਂ ਕੋਈ ਟੀਚਰ ਕਰੇ ਫਿਰ ਬੰਦੇ ਨੂੰ ਗੁੱਸਾ ਤਾਂ ਆ ਹੀ ਜਾਂਦਾ। ਦਿਲ ਦੇ ਬੜੇ ਚੰਗੇ ਬੰਦੇ ਜਿੰਨਾ ਵੀ ਕਹਿ ਦਈਏ। ਇਹ ਮੈਂ ਤੁਹਾਨੂੰ ਆਪਦਾ ਪਰਸਨਲ ਜਿਹੜਾ ਹੈਗਾ ਮੇਰਾ ਐਕਸਪੀਰੀਅੰਸ ਤੁਹਾਨੂੰ ਉਹ ਦੱਸ ਰਿਹਾ ਮੈਂ ਵੀ ਏਡੇ ਵਧੀਆ ਬੰਦੇ ਆ। ਤੇ ਪਰ ਅੱਜ ਵੀ ਗਰੁੱਪ ਦੇ ਵਿੱਚ ਗੱਲ ਚੱਲੀ ਜਾਂਦੀ ਸੀ akalidal ਬਾਰੇ ਵੀ ਡਿੰਪੀ ਨੂੰ ਪਾਰਟੀ ਛੱਡ ਕੇ ਨਹੀਂ ਜਾਣਾ ਚਾਹੀਦਾ ਸੀ। ਆਪਾਂ ਤਾਂ ਹੁਣ ਆਏ ਹਾਂ, ਆਪਾਂ ਤਾਂ ਨੇ ਵੀ ਯਾਰ akalidal ਪੈਰਾਂ 'ਤੇ ਖੜ੍ਹੀ ਹੋਵੇ, ਆਪਣਾ ਦਿਲੋਂ ਪਿਆਰ akalidal ਨਾਲ, ਵੀ ਆਪਣੀ ਕਿਹੜਾ ਦੁਸ਼ਮਣੀ ਹੈ। ਪਰ ਆਏਂ ਆ ਵੀ ਜੇ ਆਪਾਂ ਆਪਦੇ ਮੇਨ ਬੰਦੇ ਰਸਾ ਲਾਂਗੇ ਤਾਂ ਫਿਰ ਕਿੱਥੋਂ akalidal ਖੜ੍ਹੀ ਹੋ ਜੂਗੀ, ਤੁਹਾਨੂੰ ਵੀ ਪਤਾ ਇਹ। ਤੇ akalidal ਛੱਡਣ ਦਾ ਕਾਰਨ ਵੀ ਜ਼ਿਆਦਾਤਰ ਲੋਕਾਂ ਦਾ ਇਹੀ ਹੈ, ਆਪਣੇ ਜਿਹੜੇ ਮੇਨ ਬੰਦੇ ਆਪਾਂ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਮੈਨੂੰ ਬਾਦਲ ਸਾਹਿਬ ਦੀ ਗੱਲ ਯਾਦ ਆਉਂਦੀ, ਬਾਦਲ ਸਾਹਿਬ ਨੇ ਕਿਸੇ ਸਰਪੰਚ ਨੂੰ ਫੋਨ ਲਾ ਲੈਂਦੇ ਹੁੰਦੇ ਸੀ ਵੀ ਭਾਈ ਗੁੱਸੇ ਕਾਹਤੋਂ ਹੈ। ਤੁਸੀਂ ਪੁਰਾਣਾ ਰਿਕਾਰਡ ਚੱਕ ਕੇ ਵੇਖ ਲਓ, ਬਾਦਲ ਸਾਹਿਬ ਨੇ ਕੋਈ ਬੰਦਾ ਗੁੱਸੇ ਨਹੀਂ ਹੋਣ ਦਿੱਤਾ, ਤੇ ਐਂਡ ਜੇ 'ਤੇ ਆ ਕੇ ਹੋਏ ਆ ਲੋਕ ਗੁੱਸੇ, ਨਹੀਂ ਤਾਂ ਬਾਦਲ ਸਾਹਿਬ ਆਪ ਜਾ ਕੇ ਮਨਾ ਲੈਂਦੇ ਹੁੰਦੇ ਸੀ, ਤੇ ਇਹੀ ਉਹਨਾਂ ਦੀ ਖਾਸੀਅਤ ਸੀ।
ਇੰਨੇ ਨਰਮ ਗੱਲਾਂ ਹੀ ਛੱਡ ਦਿਓ, ਨਰਮ ਤੇ ਪਿਆਰ ਨਾਲ ਸਾਰੀ ਪਾਰਟੀ ਮਤਲਬ ਇਕੱਠੀ ਕਰਕੇ ਰੱਖਦੇ ਸੀ। ਤੇ ਜੇ ਆਪਾਂ ਕਾਮਯਾਬ ਹੋਣਾ, ਤੁਹਾਨੂੰ ਪਤਾ ਹੀ ਵੀ ਇਕੱਲੇ ਬੰਦੇ ਦਾ ਕੁਛ ਨਹੀਂ ਵੱਟਿਆ ਜਾਂਦਾ, ਇਕੱਠ 'ਚ ਹੀ ਹੋਣਾ ਚਾਹੀਦਾ। ਤੇ ਜੇ ਆਪਾਂ ਵੈਸੇ ਗੱਲ ਕਰੀਏ, ਇਸ ਚੀਜ਼ 'ਤੇ ਡਿਜ਼ਰਵ ਬਾਈ ਡਿੰਪੀ ਢਿੱਲੋਂ ਹੀ ਕਰਦਾ, ਹਾਰ ਜਿੱਤ ਉਹਦੀ ਕਿਸਮਤ ਆ। ਹੁਣ ਮੈਨੂੰ ਐਂ ਦੱਸੋ ਵੀ ਜੇ ਗਿੱਦੜਬਾਹਾ ਸੀਟ ਹੋਰ ਕੋਈ ਬੰਦਾ ਜਿੱਤ ਜਾਂਦਾ ਬਾਈ ਡਿੰਪੀ ਤੋਂ ਬਿਨਾਂ, ਤੇ ਜਾਂ ਬਾਈ ਡਿੰਪੀ ਹਾਰ ਜਾਂਦਾ ਉਹ ਸੀਟ ਤੋਂ, ਜੇ ਮਤਲਬ akalidal ਦੇ ਵਿੱਚ ਵੀ ਹਾਰ ਜਾਂਦਾ ਤੇ ਜਿੱਤ ਜਾਂਦਾ ਤਾਂ ਬੜਾ ਵਧੀਆ, ਜੇ ਹਾਰ ਜਾਂਦਾ ਫਿਰ ਵੀ ਕੀ ਹੋ ਜੂਗਾ ਯਾਰ? ਬੰਦੇ ਨੇ ਮਿਹਨਤ ਕਰੀ, ਤੁਸੀਂ ਉਹਨੂੰ ਮੌਕਾ ਤਾਂ ਦਿਓ ਨਾ, ਹਾਰ ਜਿੱਤ ਬਣੀ ਹੈ। ਜੇ ਆਪਾਂ ਇੱਕ ਸੀਟ ਜਿੱਤ ਗਏ ਤਾਂ ਫਿਰ ਉਹਦੇ ਨਾਲ ਹੋ ਕੀ ਜਾਊਗਾ? ਜੇ ਆਪਾਂ ਇੱਕ ਸੀਟ ਹਾਰ ਗਏ ਫਿਰ ਵੀ ਕੀ ਹੋ ਜਾਊਗਾ? ਜਾਂ ਤਾਂ ਇਹ ਹੋਵੇ ਨਾ ਵੀ ਆਪਣਾ ਪਹਿਲਾਂ ਸਿਸਟਮ ਓਕੇ ਹੈ, ਪਰ ਯਾਰ ਮਾੜੇ ਸਮੇਂ ਦੇ ਵਿੱਚ ਜੋ ਬੰਦਾ ਨਾਲ ਖੜਾ ਉਹਦੀ ਕਦਰ ਕਰੋ। ਬਾਈ ਨੂੰ ਇੱਥੋਂ ਦੀ ਜਿਹੜੀ ticket ਦੇਣੀ ਚਾਹੀਦੀ ਸੀ MLA ਦੀ। ਬਾਕੀ ਹਜੇ ਗੱਲਬਾਤ ਚੱਲੀ ਜਾਂਦੀ ਹੈ ਤੇ ਇਹਦੇ ਬਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਉਹਨਾਂ ਨੇ ਇਹ ਗੱਲ ਆਖੀ ਹੈ ਵੀ ਪਾਰਟੀ ਪਹਿਲਾਂ ਤੇ ਜਿਹੜੀ ਮਤਲਬ ਕੋਈ ਰਿਸ਼ਤੇਦਾਰ ਆ, ਮੇਰਾ ਪਰਿਵਾਰ ਆ, ਉਹ ਬਾਅਦ 'ਚ ਹੈ। ਤੇ ਮੇਰੇ ਲਈ ਤਾਂ ਅੱਜ ਵੀ ਡਿੰਪੀ ਢਿੱਲੋਂ ਉਮੀਦਵਾਰ akalidal ਦਾ ਗਿੱਦੜਬਾਹੇ ਤੋਂ। ਬਾਕੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਆਪਾਂ ਨੂੰ ਪਤਾ ਲੱਗ ਜੂਗਾ, ਸ਼ਾਇਦ ਜਦੋਂ ਤੁਸੀਂ ਬਲੌਗ ਦੇਖੋਗੇ ਉਦੋਂ ਨੂੰ ਕਲੀਅਰ ਹੋ ਜੂਗਾ ਵੀ ਬਾਈ ਡਿੰਪੀ ਢਿੱਲੋਂ akalidal ਕਣੀਓ ਖੜ੍ਹੇ ਹੁੰਦੇ ਆ ਕਿ ਹੋਰ ਕਿਸੇ ਪਾਰਟੀ ਕਣੀਓ। ਤੇ ਬਸ ਮੈਂ ਤਾਂ ਫਿਰ ਅੱਜ ਇਹੀ ਗੱਲ ਕਹਿਣੀ ਚਾਹੁੰਦਾ ਵੀ ਆਪਦੇ ਵਰਕਰਾਂ ਦੀ ਕਦਰ ਕਰੋ, ਜੋ ਵੀ ਤੁਹਾਡੇ ਨਾਲ ਖੜ੍ਹੇ ਆ, ਭਾਵੇਂ ਛੋਟੇ ਲੈਵਲ ਦੇ ਆ ਭਾਵੇਂ ਵੱਡੇ ਲੈਵਲ ਦੇ ਆ। ਤੇ ਬਾਕੀ ਇਹ ਤਾਂ ਬੰਦੇ ਵਾਲੇ ਘੈਂਟ ਆ ਯਾਰ, ਦਿਲੋਂ ਦੁੱਖ ਹੋਇਆ ਦਿਲੋਂ, ਕਿਉਂਕਿ ਪਾਰਟੀ ਟੁੱਟਦੀ ਹੈ ਨਾ, ਫਿਰ ਆਪਣਾ ਪਾਰਟੀ ਨੂੰ ਦਿਲੋਂ ਪਿਆਰ ਹੈ akalidal ਨਾਲ। akalidal ਨੇ ਕੰਮ ਬਹੁਤ ਕਰਿਆ, ਇਹ 'ਚ ਕੋਈ ਸ਼ੱਕ ਨਹੀਂ, ਬਥੇਰਾ ਕੁਛ ਕਰਿਆ। ਤੇ ਪਰ ਐਂ ਆ ਵੀ ਆਹ ਚੀਜ਼ਾਂ ਸੁਧਰ ਜਾਣਾ ਪਾਰਟੀ 'ਚੋਂ ਤਾਂ ਬਹੁਤ ਫਰਕ ਪੈ ਜਾਊਗਾ, ਬਰਾਬਰ ਹੋਣੇ ਚਾਹੀਦੇ ਸਾਰੇ ਜਣੇ। ਤੇ ਬਸ ਇੰਨੀਆਂ ਹੀ ਗੱਲਾਂ ਕਰਨੀਆਂ ਸੀ ਅੱਜ। ਮੈਂ ਕਿਹਾ ਯਾਰ ਮੇਰੇ ਦਿਲ 'ਚ ਗੱਲ ਸੀ, ਤੁਹਾਡੇ ਨਾਲ ਕਰਾਂਗੇ, ਕਿਉਂਕਿ ਮੈਂ ਬਾਈ ਡਿੰਪੀ ਨੂੰ ਪਰਸਨਲ ਜਾਣਦਾ ਤੇ ਅਸੀਂ ਉਹਨਾਂ ਦੇ ਇਲੈਕਸ਼ਨਾਂ 'ਚ ਬਹੁਤ ਜਾਂਦੇ ਰਹੇ ਹਾਂ। ਬਾਈ ਸਣੀ ਨਾਲ ਤਾਂ ਸਾਡੀ ਬਾਹਲੀ ਲਿਹਾਜ਼ ਆ, ਗੱਲਾਂ ਹੀ ਛੱਡ ਦਿਓ ਜਿੰਨੀ ਵੀ ਕਹਿ ਦਈਏ। ਤੇ ਉਹ ਗੱਲ ਐਂ ਜਦੋਂ ਉਹ ਵੀ ਕੱਲ੍ਹ ਲਾਈਵ ਹੋਏ ਸੀ, ਖੁਸ਼ ਉਹ ਵੀ ਨਹੀਂ ਸੀਗੇ, ਅੰਦਰੋਂ ਮਨ ਤਾਂ ਦੁਖੀ ਉਹਨਾਂ ਦਾ ਵੀ ਹੈ ਵੀ ਯਾਰ ਕਿਉਂ ਹੋ ਰਿਹਾ ਇਹ ਸਭ, ਕਿਉਂਕਿ ਉਹ ਬੰਦਿਆਂ ਨੇ ਬਹੁਤ ਜ਼ੋਰ ਲਾਇਆ ਪਾਰਟੀ ਵਾਸਤੇ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ। ਤੇ ਹੁਣ ਮੈਨੂੰ ਕੱਲ੍ਹ ਜਦੋਂ ਮੈਂ ਦੇਖਿਆ ਲਾਈਵ, ਉਹਦੇ ਵਿੱਚ ਐਂ ਵੀ ਆਖੀ ਜਾਂਦੇ ਸੀ ਵੀ ਕਹਿੰਦੇ ਮੈਨੂੰ ਸੁਖਬੀਰ ਜੀ ਨੇ ਐਂ ਆਖਿਆ ਸੀ ਵੀ ਤਲਵੰਡੀ ਤੋਂ ਖੜ੍ਹੇ ਹੋ ਜਾਓ। ਉਹ ਵਿਚਾਰਾ ਮਿਹਨਤ ਉਹਨੇ ਇੱਥੇ ਕਰੀ, ਉਹਨੇ ਆਪਦੀਆਂ ਮਤਲਬ ਬੱਸਾਂ ਇੱਥੇ ਐਂ ਬਣਾਤੀਆਂ ਜਿਵੇਂ ਗੱਡਾ ਹੁੰਦਾ ਕਿ ਹਰੇਕ ਦੇ ਘਰੇ ਜਾਣਾ, ਸਾਰਾ ਪਰਿਵਾਰ ਬਾਈ ਡਿੰਪੀ ਕਾ ਸਾਰਾ ਪਰਿਵਾਰ 24 ਘੰਟੇ ਸੇਵਾ 'ਚ ਲੱਗਿਆ ਰਹਿੰਦਾ ਲੋਕਾਂ ਦੀ 'ਚ, ਤੁਸੀਂ ਜਾ ਕੇ ਵੇਖ ਲਓ। ਤੇ ਜੇ ਅੱਜ ਬਾਈ ਡਿੰਪੀ ਦੇ ਵਾਰੀ ਆਈ ਹੈ ਬਣਨ ਦੀ, ਤਾਂ ਉਹਦੇ ਨਾਲ ਇਹ ਕੁਛ ਹੋ ਰਿਹਾ।
ਤੇ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹ ਮੈਂ ਤੁਹਾਨੂੰ ਉਹੀ ਦੱਸ ਰਿਹਾ ਜਿਹੜਾ ਮੈਂ ਸੁਣਿਆ। ਬਾਕੀ ਜੇ ਵਿਚਲੀ ਗੱਲ ਹੋਰ ਹੋਵੇ, ਉਹਦੇ ਬਾਰੇ ਮੈਨੂੰ ਪਤਾ ਨਹੀਂ। ਇੱਕ ਅੱਧੇ ਦਿਨ ਤੋਂ ਤੱਕ ਪਤਾ ਲੱਗ ਵੀ ਜਾਊਗਾ ਵੀ ਕੀ ਕਹਾਣੀ ਹੈ ਸਹੀ। ਤੇ ਆਪਾਂ ਤਾਂ ਬਸ ਬੇਨਤੀ ਕਰਦੇ ਹਾਂ ਵੀ ਸਾਰੀ ਪਾਰਟੀ ਆਪਣੀ ਸੈੱਟ ਹੋਵੇ, ਪੈਰਾਂ ਸਿਰ ਹੋਵੇ, ਤੇ ਇਹ ਸੀਟ ਮੈਂ ਤਾਂ ਨਾ ਵੀ ਬਾਈ ਡਿੰਪੀ ਨੂੰ ਦੇ ਦਿਓ, ਤਾਂ ਜੋ ਵਿਚਾਰਾ ਜਿੱਤ ਕੇ MLA ਬਣ ਕੇ ਉੱਥੋਂ ਦੀ ਸੇਵਾ ਕਰ ਸਕੇ। ਬਾਕੀ ਦੋਸਤੋ, ਜੇ ਕੋਈ ਗੱਲ ਹੋਰ ਹੈ, ਮੰਨ ਲਓ ਵੀ akalidal ਨੇ ticket ਦੇਤੀ ਬਾਈ ਡਿੰਪੀ ਨੂੰ, ਜੋ ਫਿਰ ਵੀ ਪਾਰਟੀ ਛੱਡਦੇ ਆ, ਫਿਰ ਉਹਨਾਂ ਦੀ ਮਾੜੀ ਗੱਲ ਹੈ। ਹਾਰਨ ਵੱਜੀ ਜਾਂਦੇ ਆ, ਫਿਰ ਉਹਨਾਂ ਦੀ ਮਾੜੀ ਗੱਲ ਹੈ। ਤੇ ਕਲੀਅਰ ਹੋ ਜਾਊਗਾ ਇਹ ਮੈਨੂੰ ਲੱਗਦਾ ਕੱਲ੍ਹ ਤਾਈਂ। ਹਜੇ ਪ੍ਰੋਪਰ ਜਦੋਂ ਦੋਨੇ ਮਤਲਬ ਉਧਰੋਂ ਪ੍ਰਧਾਨ ਜੀ ਦਾ ਖੁੱਲ੍ਹ ਕੇ ਬਿਆਨ ਆਇਆ, ਫਿਰ ਪਤਾ ਲੱਗੂਗਾ ਕਹਾਣੀ ਦਾ ਅਸਲ ਸੀ ਕੀ, ਵੀ ਸੱਚੀ ਇਹ ਗੱਲ ਹੈ ਕਿ ਕੀ ਕਹਾਣੀ ਹੈ। ਸਿਸਟਮ ਜਿਵੇਂ ਆਪਾਂ ਸੁਣਿਆ ਉਵੇਂ ਤੁਹਾਨੂੰ ਦੱਸਤਾ ਮੈਂ। ਤੇ ਭਾਵੇਂ ਯਾਰ ਕੋਈ ਮਰਜ਼ੀ ਹੋਵੇ, ਭਾਵੇਂ ਉੱਧਰੋਂ ਹੋਣ ਭਾਵੇਂ ਇੱਧਰੋਂ ਹੋਣ, ਗਲਤੀ ਦੀ ਮਰਜ਼ੀ ਹੋਵੇ, ਪਰ ਇਕੱਠੇ ਹੋ, ਆਹੀ ਸਮਾਂ ਆਪਣੇ 'ਤੇ ਲੰਘਾਓ ਔਖੇ ਸੌਖੇ, ਪਾਰਟੀ ਨੂੰ ਪਹਿਲਾਂ ਤਰ੍ਹਾਂ ਬਣਾਂਗੇ। ਅੱਜ ਤਾਂ ਤੁਸੀਂ 20 ਸਾਲ ਪਹਿਲਾਂ ਝਾਕ ਮਾਰ ਕੇ ਵੇਖੋ ਕਿੱਡਾ ਵਧੀਆ ਮਾਹੌਲ ਹੁੰਦਾ ਸੀ, ਕਿੰਨੀ ਚੜ੍ਹਾਈ ਹੁੰਦੀ ਸੀ, ਗਿੱਦੜਬਾਹੇ ਵਿੱਚ ਵੇਖ ਲਓ ਬੱਲੇ ਬੱਲੇ ਹੁੰਦੀ ਸੀ। ਤਾਂ ਕਰਕੇ ਹੁਣ ਆਇਆ ਵੀ ਕਈ ਬੰਦੇ ਤਾਂ ਬਾਈ ਡਿੰਪੀ ਨੂੰ ਗੱਦਾਰ ਆਖੀ ਜਾਂਦੇ ਆ, ਕਈ ਚੰਗਾ ਵੀ ਆਖੀ ਜਾਂਦੇ ਆ, ਦੋਨੇ ਗੱਲਾਂ ਹੀ ਆ। ਅੱਛਾ, ਚੰਗਾ ਬੰਦਾ ਉਹ ਆਦਾ ਜਿਹਦੇ ਕੋਈ ਬਾਈ ਕੰਮ ਆਇਆ ਹੋਣਾ, ਤੇ ਮਾੜਾ ਬੰਦਾ ਉਹ ਆਖ ਰਿਹਾ ਜਿਹਦਾ ਮਤਲਬ ਪਾਰਟੀ ਨਾਲ ਪਿਆਰ ਹੈ। ਪਰ ਐਂ ਵੀ ਤੁਸੀਂ ਵੀ ਆਪਦੀ ਰਾਏ ਦੇਣੀ ਹੈ ਥੱਲੇ ਕਮੈਂਟ ਵਿੱਚ ਜਮਾਂ ਸਹੀ। ਐਂ ਨਹੀਂ ਸੋਚਣਾ ਵੀ ਅਸੀਂ ਪਾਰਟੀ ਦੇ ਬੰਦੇ ਆ, ਵਰਕਰ ਆ, ਵੀ ਪੂਰੇ ਚਮਚੇ ਬਣ ਕੇ ਨਹੀਂ, ਜੈਨੂਅਨ ਗੱਲ ਹੈ ਜਿਹੜੀ ਉਹ ਦੱਸਣੀ ਹੈ ਵੀ ਕੀ ਇੱਥੇ ਬਾਈ ਸਹੀ ਹੈ ਕਿ ਗਲਤ ਹੈ। ਬਾਕੀ ਮੈਂ ਤੁਹਾਨੂੰ ਦੱਸਤਾ ਮੈਨੂੰ ਕੀ ਲੱਗਦਾ। ਆਪਾਂ ਨੂੰ akalidal ਨਾਲ ਪਿਆਰ ਹੈ, ਸੀਗਾ ਤੇ ਰਹੂਗਾ ਸਾਰੀ ਜ਼ਿੰਦਗੀ। ਆਪਾਂ ਸਾਰੀ ਜ਼ਿੰਦਗੀ ਉੱਥੇ ਹੀ vote ਪਾਈ ਹੈ ਤੇ ਉੱਥੇ ਹੀ ਪਾਉਣੀ ਹੈ। ਪਹਿਲੀ vote ਹੀ ਮੇਰੀ ਉੱਥੇ ਹੀ ਸੀ ਤੇ ਵਾਹਿਗੁਰੂ ਮਿਹਰ ਕਰੇ ਅਖੀਰਲੀ ਵੀ ਉੱਥੇ ਹੋਊਗੀ। ਤਾਂ ਕਰਕੇ ਬਸ ਮੈਂ ਤਾਂ ਇਹੀ ਕਹਿਣਾ ਵੀ ਬੰਦਿਆਂ ਦੀ ਕਦਰ ਕਰੋ, ਪੁਰਾਣੇ ਬੰਦੇ ਆ, ਖੜ੍ਹਨ ਵਾਲੇ ਬੰਦੇ ਆ, ਸਭ ਨੂੰ ਪਤਾ, ਸਾਰੇ ਏਰੀਏ ਨੂੰ ਪਤਾ ਵੀ ਬਾਈ ਡਿੰਪੀ ਵਰਗੇ ਕਿਹੋ ਜਿਹੇ ਬੰਦੇ ਆ। ਇੱਕ ਨੰਬਰ ਬੰਦੇ ਆ, ਕੋਈ ਕੰਮ ਹੁੰਦਾ ਪਹਿਲਾਂ ਅੱਗੇ ਆਪ ਲੱਗਦੇ ਆ। ਤੇ ਵਰਕਰਾਂ ਦੀ ਇੰਨੀ ਜ਼ਿਆਦਾ ਕਦਰ ਆ ਨਾ ਬਾਈ, ਸੋਚ ਨਹੀਂ ਸਕਦੇ ਤੁਸੀਂ। ਕਦੇ ਬਾਈ ਡਿੰਪੀ ਦੇ ਘਰੇ ਚਾਹ ਪੀ ਕੇ ਵੇਖਿਓ ਤੁਸੀਂ, ਐਂ ਲੱਗੂ ਜਿਵੇਂ ਕਿਤੇ ਨਾ ਵੀ ਆਪਾਂ ਕਹਿ ਦਿੰਦੇ ਸਹੁਰੀ ਗਏ ਵੇ ਆ, ਐਡੀ ਸੇਵਾ ਕਰਦੇ ਬੰਦੇ ਦੀ। ਚਲੋ ਦੋਸਤੋ, ਅੱਜ ਲਈ ਇੰਨਾ ਹੀ। ਕੱਲ੍ਹ ਦਾ ਮੇਰਾ ਮਨ ਹੋਰ ਉਂਝ ਹੋਇਆ ਪਿਆ ਸੀ, ਮੈਂ ਯਾਰ ਕੀ ਹੋਈ ਜਾਂਦਾ, ਐਂ ਤਾਂ ਪਾਰਟੀ ਜਮਾਂ ਹੀ ਖਤਮ ਹੋ ਜੂਗੀ। ਤੇ ਬਾਕੀ ਵੀ ਮੈਂ ਤਾਂ ਕੁਛ ਵੀ ਨਹੀਂ, ਆਪਾਂ ਤਾਂ ਇੱਕ ਆਮ ਵਰਕਰ ਹਾਂ ਤੇ ਆਪਣੇ ਨਾਲੋਂ ਵੱਧ ਸਿਆਣੇ ਬੈਠੇ ਆ, ਉਹਨਾਂ ਨੂੰ ਪਤਾ ਨਾ ਵਿਚਲੀ ਗੱਲ ਦਾ ਕੀ ਹੈ। ਤੇ ਬਾਕੀ ਬਈ ਸਾਰੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਬਾਕੀ ਪਿਆਰ ਬਣਾ ਕੇ ਰੱਖੋ। ਕੋਈ ਨਹੀਂ, Election ਆਉਂਦਾ ਜਾਂਦਾ ਰਹਿੰਦਾ, ਪਿਆਰ ਬਣਾ ਕੇ ਰੱਖੋ। ਜਿਹੜੀ ਪਾਰਟੀ ਨਾਲ ਤੁਹਾਡਾ ਪਿਆਰ ਹੈ, ਜਿਹੜੇ ਲੀਡਰ ਨਾਲ ਪਿਆਰ ਹੈ, ਬੰਦੇ ਦੀ ਕਦਰ ਕਰੋ। ਜੇ ਬੰਦਾ ਚੰਗਾ ਤਾਂ vote ਪਾਓ, ਭਾਵੇਂ ਕਿਸੇ ਪਾਰਟੀ ਦਾ ਹੀ ਹੈ। ਓਕੇ ਦੋਸਤੋ, ਬਾਏ ਬਾਏ, ਕੱਲ੍ਹ ਨੂੰ ਮਿਲਦੇ ਹਾਂ, ਟਾਟਾ।